Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਹਰ ਪਾਰਟੀ ਦੇ ਵੱਲੋਂ ਇਸ ਵਕਤ ਆਪਣੀਆਂ ਮੈਕਸਿਮਮ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾਵੇ ਔਰ ਐਮਪੀ ਚੋਣਾਂ ਦੇ ਵਿੱਚ ਆਪਣੀ ਪਾਰਟੀ ਦਾ ਪਰਚਮ ਬੁਲੰਦ ਕੀਤਾ ਜਾਵੇ। ਲੇਕਿਨ ਜਿਸ ਵਕਤ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਲੇਕਿਨ ਐਤਕੀ ਭਾਜਪਾ ਨੇ ਆਪਣੀ ਦਾਅਵੇਦਾਰੀ, ਉਮੀਦਵਾਰੀ ਜਿਹੜੀ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਚੰਡੀਗੜ੍ਹ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਇੱਕ ਇਨਸਾਨ ਸੀ, ਜਿਨੇ ਚੰਡੀਗੜ੍ਹ ਦੇ ਵਿੱਚ ਇੱਕ ਇੱਕ ਕਰਕੇ ਪਤਾ ਨਹੀਂ ਕਿੰਨੇ ਕੰਮ ਕਰਤੇ, ਜਿਨ੍ਹਾਂ ਦੀ ਗਿਣਤੀ ਅਗਰ ਕਰਨ ਬੈਠੀਏ ਤੇ ਕਿੰਨਾ ਹੀ ਸਮਾਂ ਲੱਗ ਜਾਏਗਾ। ਇਸ ਵਕਤ ਸਾਡੇ ਨਾਲ ਮੌਜੂਦ ਨੇ ਸੰਜੇ ਟੰਡਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਟੰਡਨ ਸਰ, ਸ਼ੁਰੂਆਤ ਕਿੱਥੋਂ ਕਰੀਏ ਇਹ ਸਮਝ ਨਹੀਂ ਆਉਂਦਾ ਕਦੇ-ਕਦੇ ਜਿਹੜੇ ਲੋਕਾਂ ਨਾਲ ਗੱਲ ਕਰਨ ਬਹਿੰਦੇ ਆ। ਲੇਕਿਨ ਜਿਸ ਵਕਤ ਅਸੀਂ ਅੱਜ ਦੀ ਗੱਲ ਕਰਦੇ ਹਾਂ, ਅੱਜ ਹੁਣੇ-ਹੁਣੇ ਸੰਕਲਪ ਪੱਤਰ ਜਿਹੜਾ ਉਹ ਰਿਲੀਜ਼ ਕੀਤਾ ਗਿਆ, ਮੋਦੀ ਕੀ ਗਾਰੰਟੀ ਰਿਲੀਜ਼ ਕੀਤੀ ਗਈ। ਕਿਸ ਤਰੀਕੇ ਦੇ ਨਾਲ ਉਸ ਸੰਕਲਪ ਪੱਤਰ ਨੂੰ ਤੁਹਾਨੂੰ ਲੱਗਦਾ ਹੈ ਕਿ ਉਹ ਲੋਕਾਂ ਦੇ ਵਿੱਚ ਵਿਚਰਨ ਦੇ ਲਈ ਹੁਣ ਤਿਆਰ ਹੈ?
ਦੇਖੋ, ਸੰਕਲਪ ਪੱਤਰ ਇਹ ਹੁੰਦਾ ਕਿ ਜਿਹੜਾ ਮੈਂ ਇਸ ਚੀਜ਼ ਦਾ ਸੰਕਲਪ ਲੈ ਰਿਹਾ ਕਿ ਮੈਂ ਇਹ ਚੀਜ਼ ਕਰਾਂਗਾ। ਇੱਕ ਬਹੁਤ ਵੱਡਾ ਇੱਕ ਚੀਜ਼ ਹੈ ਜਿਹੜਾ ਮੋਦੀ ਜੀ ਦੇ ਕਿਰਦਾਰ ਨੇ ਲੋਕਾਂ ਨੇ ਜਿਵੇਂ ਦੇਖਿਆ ਕਿ ਯਾਰ, जो मोदी बोलता है वो करता है, और कई चीज़ें तो ऐसी हैं जो नहीं भी बोली थी, समय की नज़ाकत थी तो वो भी करी। ਇਹ ਗੱਲ, ਇਸ ਸੈਂਟੈਂਸ ਨੂੰ ਤੁਸੀਂ ਧਿਆਨ ਦੇ ਨਾਲ ਜੇ ਸੁਣੋਗੇ, ਤੁਹਾਡੇ ਸ਼ਰੋਤਾਗਣ ਸੁਣਨਗੇ ਤੇ ਇਸ ਗੱਲ ਦੀ ਗਹਿਰਾਈ ਨੂੰ ਸਮਝ ਪਾਣਗੇ। मोदी की गारंटी की गारंटी है, कांग्रेस की गारंटी एक फ्रॉड है, ये उन्होंने दिखा दिया है। ਹਿਮਾਚਲ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਕਿ ਸਭ ਮਹਿਲਾਵਾਂ ਨੂੰ 1500 ਰੁਪਈਆ ਅਸੀਂ ਹਰ ਮਹੀਨੇ ਦਿਆਂਗੇ। ਅੱਜ ਉਹਨਾਂ ਦੀ ਸਰਕਾਰ ਚੱਲਦੇ 1.5 ਸਾਲ ਹੋ ਗਿਆ ਜੀ। ਤੁਸੀਂ ਜਾ ਕੇ ਇੱਕ ਸਰਵੇ ਕਰਾਣਾ ਕਿ ਭਾਈ ਤੁਸੀਂ ਕੋਈ ਕਿਸੇ ਮਹਿਲਾ ਨੂੰ 1500 ਰੁਪਏ ਮਹੀਨਾ ਮਿਲਿਆ? ਇਹਨਾਂ ਨੇ ਹੁਣ ਉੱਤੋਂ ਦੂਜੀ ਗਰੰਟੀ ਦੇ ਦਿੱਤੀ ਕਿ ਜੀ ਅਸੀਂ ਲੱਖ ਰੁਪਈਆ ਦਿਆਂਗੇ। ਹੁਣ ਮੈਨੂੰ ਦੱਸੋ, ਜਨਤਾ ਕਿਹਦੀ ਗਰੰਟੀ ਮੰਨੇਗੀ? ਜਿਹੜਾ ਇਹਨਾਂ ਨੂੰ ਕਿਸਾਨ ਸਨਮਾਨ ਨਿਧੀ ਦਿੱਤੀ, ਜਿਸ ਵੇਲੇ ਕਰੋਨਾ ਕਾਲ ਦੇ ਵਿੱਚ ਆਇਆ ਕਿ ਲੱਗਦਾ ਕਿਸਾਨ ਲੋਕ ਆਪਣਾ ਮੰਡੀ ਤੱਕ ਵੀ ਸਮਾਨ ਨਹੀਂ ਲਿਜਾ ਪਾਵਾਂਗੇ, ਇੰਨਾ ਹੋ ਗਿਆ। ਉਸ ਵੇਲੇ ਵਾਢੀਆਂ ਦਾ ਟਾਈਮ ਸੀਗਾ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਵੀ ਅਸੀਂ ਸਾਰਿਆਂ ਦੀ ਮਦਦ ਕਰੀਏ। ਉਹਨਾਂ ਨੂੰ ਅੱਜ 6000 ਰੁਪਈਆ ਸਾਲ ਦਾ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਤੇ ਇਸ ਗੱਲ ਦੀ ਗਰੰਟੀ ਹੈ ਕਿ ਉਹ ਉਹਨਾਂ ਨੂੰ ਕੰਟੀਨਿਊਸ ਮਿਲਦਾ ਰਹੇਗਾ, ਕਿਉਂਕਿ ਆਲਰੇਡੀ ਪਿਛਲੇ 4 ਸਾਲਾਂ ਤੋਂ ਮਿਲਦਾ ਪਿਆ।
ਜੋ ਅਸੀਂ ਕਿਹਾ ਉਹ ਕਰਕੇ ਦਿਖਾਉਂਦਾ। ਜਨ ਧਨ ਨਿਧੀ, ਜਿਹਦੇ ਕਰਕੇ 50 ਕਰੋੜ ਬੰਦਿਆਂ ਦੇ ਖਾਤੇ ਖੁੱਲ ਗਏ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਜੇ 70 ਸਾਲ 'ਚ 8 ਕਰੋੜ ਖਾਤੇ ਖੁੱਲੇ ਤੇ ਇਹ 10 ਸਾਲਾਂ 'ਚ 50 ਕਰੋੜ ਖਾਤੇ ਕਿਵੇਂ ਖੁੱਲ ਗਏ? ਉਹਦਾ ਇੱਕ ਬੁਨਿਆਦੀ ਫਰਕ ਹੈ। ਬੁਨਿਆਦੀ ਫਰਕ ਇਹ ਹੈ ਕਿ ਪਹਿਲੇ ਬੈਂਕ ਕਹਿੰਦੇ ਹੁੰਦੇ ਸੀਗੇ ਕਿ ਅਸੀਂ 10,000 ਰੁਪਈਆ ਮਿਨੀਮਮ ਬੈਲੈਂਸ ਰੱਖਾਂਗੇ ਤਾਂ ਖਾਤਾ ਖੋਲਾਂਗੇ। ਤੁਹਾਨੂੰ ਵੀ ਯਾਦ ਹੋਏਗਾ।
ਬਿਲਕੁਲ।
ਮੋਦੀ ਸਾਹਿਬ ਨੇ ਕਿਹਾ, ਬੈਂਕ ਜਿਹੜੇ ਹੈਗੇ ਆ, ਇਹ ਕੋਈ ਸਿਰਫ ਜਿਹੜੇ ਹੈਗੇ ਆ ਸਾਹੂਕਾਰਾਂ ਵਾਸਤੇ ਨਹੀਂ ਹੈਗੇ। ਬੈਂਕ ਦੀ ਫੈਸਿਲਿਟੀ ਇੱਕ ਗਰੀਬ ਤੋਂ ਗਰੀਬ ਬੰਦੇ ਨੂੰ ਵੀ ਹੈ। ਤੁਸੀਂ ਜ਼ੀਰੋ ਬੈਲੈਂਸ ਦੇ ਉੱਤੇ ਖਾਤਾ ਖੋਲ੍ਹਣਾ। ਇੱਕ ਰੁਪਇਆ ਕਾਰਡ ਜਿਹੜਾ ਜਿਹੜਾ ਉਹਦੇ ਨਾਲ ਚਾਲੂ ਕੀਤਾ, ਉਹ ਕਾਰਡ ਵੀ ਹਰ ਇੱਕ ਨੂੰ ਦਿੱਤਾ। ਮੈਂ ਤੁਹਾਨੂੰ ਇੱਕ ਉਹਦੀ ਗੱਲ ਸੁਣਾਨਾ। ਇੱਕ ਵਾਰੀ ਉਹ ਆਪਣੇ ਇੱਕ ਮਾਰਕੀਟ ਦੇ ਵਿੱਚ ਕਿਤੇ ਅਸੀਂ ਕੁਝ ਲੈ ਰਹੇ ਸੀ, ਉੱਥੇ ਇੱਕ ਰਿਕਸ਼ਾ ਵਾਲਾ ਆਇਆ ਤੇ ਉਹਨੇ ਕੋਈ ਉੱਥੋਂ ਕੋਈ ਖਾਣ ਦਾ ਸਮਾਨ ਲਿੱਤਾ ਤੇ ਉਹਨੇ ਰੁਪਇਆ ਕਾਰਡ ਐਂ ਕੱਢਿਆ, ਉਹਨੇ ਐ ਸਵਾਈਪ ਕੀਤਾ ਜਿਸ ਵੇਲੇ, ਤੇ ਮੈਨੂੰ ਲੱਗਾ ਕਿ ਉਹਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਭਾਈ, ਇਹ ਤੁਸੀਂ ਕਾਰਡ ਪਹਿਲੀ ਵਾਰੀ ਵਰਤ ਰਹੇ ਹੋ?" ਕਹਿੰਦਾ, "भाई साहब, देखो, हमारे हाथ में भी ताकत आ गई, बिना पैसे दिए हमने सामान खरीद लिया।" ਅੱਜ ਉਹ ਗਰੀਬ ਬੰਦਾ ਵੀ ਨਾ ਆਪਣੇ ਆਪ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸੇਦਾਰੀ ਕਰ ਰਿਹਾ। ਔਰ ਇਹ ਗਰੀਬਾਂ ਦੀ ਅਮੀਰੀ ਦੇਖੋ, ਉਹ 50 ਕਰੋੜ ਖਾਤੇ ਦੇ ਵਿੱਚ ਅੱਜ ਘੱਟ ਤੋਂ ਘੱਟ 50,000 ਕਰੋੜ ਰੁਪਈਆ ਉਹ ਖਾਤਿਆਂ 'ਚ ਪਿਆ। ਉਹ ਕੈਸ਼ ਪੈਸਾ ਪਹਿਲੇ ਕਿੱਥੇ ਪਿਆ ਹੁੰਦਾ ਸੀਗਾ? ਉਹ ਪੈਸਾ ਕਿਤੇ ਨਾ ਕਿਤੇ ਕਿਸੇ ਨੇ ਜੇਬ 'ਚ ਰੱਖਿਆ ਹੋਏਗਾ, ਕਿਸੇ ਨੇ ਦਾਲ ਦੇ ਡੱਬੇ 'ਚ ਛੁਪਾਇਆ ਹੋਏਗਾ, ਕਿਸੇ ਨੇ ਸਿਰਹਾਣੇ ਥੱਲੇ ਛੁਪਾਇਆ ਹੋਏਗਾ ਕਿਤੇ। ਇਸ ਤਰ੍ਹਾਂ ਹੀ ਰੱਖਦੇ ਸੀਗੇ ਜਿਹੜੇ ਗਰੀਬ ਆਦਮੀ ਪੈਸਾ ਕਿੱਥੇ ਰੱਖਦਾ ਸੀ? ਅੱਜ ਉਹ ਪੈਸਾ ਕਮ ਸੇ ਕਮ ਸਰਕੂਲੇਸ਼ਨ 'ਚ ਆਇਆ ਤੇ ਉਹ ਸਾਰੀ ਸਰਕੂਲੇਸ਼ਨ 'ਚ ਦੇਸ਼ ਦੀ ਅਰਥ ਵਿਵਸਥਾ 'ਚ ਯੂਜ਼ ਹੋ ਰਿਹਾ। ਇਹਨਾਂ ਨੇ ਗਰੀਬਾਂ ਵਾਸਤੇ ਥੋੜੀ ਕੀਤਾ। ਇਹਨਾਂ ਨੇ ਕੀਤਾ ਕਿ ਭਾਈ, ਇਹ ਬੰਦੇ ਨੂੰ ਦੇ ਦਿਓ ਕਿਉਂਕਿ ਇਹ ਬੰਦਾ ਜਿਹੜਾ ਹੈਗਾ ਇਸ ਧਰਮ ਨੂੰ ਬਿਲੋਂਗ ਕਰਦਾ, ਇਸ ਲਈ ਇਹਨੂੰ ਇਹ ਚੀਜ਼ ਦੇ ਦਿਓ। ਇਹ ਬੰਦੇ ਨੂੰ ਦੇ ਦਿਓ ਕਿਉਂਕਿ ਇੱਥੋਂ ਚਾਰ ਵੋਟ ਆ ਜਾਣਗੇ ਤਾਂ ਦੇ ਦਿਓ। ਇਹ ਬੰਦੇ ਨੂੰ ਦੇ ਦਿਓ ਕਿਉਂਕਿ ਇਹ ਸਾਡਾ ਗੁਣਗਾਨ ਕਰਦਾ, ਤਾਰੀਫ ਕਰਦਾ। ਮੋਦੀ ਜੀ ਨੇ ਕਿਹਾ ਕਿ ਕੋਈ ਕਿਸੇ ਲਾਗ ਲਪੇਟ ਦੇ ਨਾਲ ਨਹੀਂ। ਉਹਨਾਂ ਨੇ ਇੱਕ ਗਿਆਨ ਸ਼ਬਦ ਦਿੱਤਾ, GYAN। ਜੀ ਤੋਂ ਉਹਨਾਂ ਨੇ ਰੱਖਿਆ ਗਰੀਬ, ਵਾਈ ਤੋਂ ਯੁਵਾ, ਏ ਤੋਂ ਅੰਨਦਾਤਾ ਕਿਸਾਨ ਤੇ ਐਨ ਤੋਂ ਨਾਰੀ। ਉਹਨੇ ਕਿਹਾ ਚਾਰ ਬੰਦੇ ਜਿਹੜੇ ਆ ਨਾ, ਉਹ ਤੁਹਾਡੀ ਇਸ ਲਈ ਸਪੋਰਟ ਦੇ ਅਧਿਕਾਰੀ ਹੈ। ਇਹ ਚਾਰਾਂ ਨੂੰ ਤੁਸੀਂ ਸਪੋਰਟ ਕਰੋ ਤੇ ਤੁਸੀਂ ਪੂਰਾ ਦੇਸ਼ ਨੂੰ ਗਾਂਹ ਵਧਾ ਲੋਗੇ। ਕਿਉਂ ਇੱਕ ਉੱਥੇ ਕਾਂਗਰਸ ਦੇ ਬੰਦੇ ਨੇ ਕਿਹਾ, "भाई साहब, इसके अंदर ਮਾਈਨੋਰਿਟੀ कहाँ है?" ਮੋਦੀ ਜੀ ਨੇ ਬੜਾ ਅੱਛਾ ਜਵਾਬ ਦਿੱਤਾ ਉੱਥੇ ਪਾਰਲੀਮੈਂਟ। कहते, यही तो आपकी प्रॉब्लम है कि आप देखते ही उस निगाह से हो। युवा के अंदर माइनॉरिटी नहीं है, अन्नदाता किसान के अंदर माइनॉरिटी नहीं है, नारी शक्ति के अंदर माइनॉरिटी नहीं है।
ਉਹ ਕਹਿੰਦੇ ਤੁਹਾਡਾ ਐਂਗਲ ਹੀ ਦੇਖਣ ਦਾ ਉਹ ਹੈ। ਮੈਂ ਕਹਿੰਦਾ ਜੋ ਕਰਨਾ ਸਭ ਲਈ ਕਰੋ ਨਾ। ਤੁਸੀਂ ਸਿਰਫ ਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਹੋ, ਅਸੀਂ ਸੰਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਹੈਗੇ ਹਾਂ। ਸਾਡਾ ਇਹ ਇੱਕ ਬੇਸਿਕ ਫਰਕ ਹੈਗਾ। ਤੋ ਮੈਨੂੰ ਇਹ ਜਾਪਦਾ ਹੈ ਕਿ ਜਿਸ ਢੰਗ ਦੇ ਨਾਲ ਮੋਦੀ ਜੀ ਨੇ ਦੇਸ਼ ਨੂੰ ਚਲਾਇਆ ਪਿਛਲੇ 10 ਵਰਿਆਂ ਦੇ ਵਿੱਚ ਔਰ ਜਿਸ ਢੰਗ ਨਾਲ ਕਾਂਗਰਸ ਨੇ ਚਲਾਇਆ, ਕਾਂਗਰਸ ਦਾ ਟਾਈਮ ਸਕੈਮ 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 ਤੋਂ ਯਾਦ ਰੱਖਿਆ ਜਾਏਗਾ। BJP ਮੋਦੀ ਜੀ ਦਾ ਟਾਈਮ ਸਕੀਮ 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 ਤੋਂ ਯਾਦ ਰੱਖਿਆ ਜਾਏਗਾ। ਮੈਨੂੰ ਤੇ ਇਹ ਲੱਗਦਾ।
ਤੁਸੀਂ ਲਾਈਨ ਤਾਂ ਬੜੀ ਵਧੀਆ ਦੇਤੀ, ਸਕੈਮ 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 ਤੇ ਸਕੀਮ ਸਕੀਮ ਸਕੀਮ। ਲੇਕਿਨ ਟੰਡਨ ਸਾਹਿਬ, ਜਿਸ ਵਕਤ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਸਾਨੂੰ ਪਤਾ ਹੈ ਕਿ ਤੁਸੀਂ ਆਪਣੀ ਗ੍ਰੈਜੂਏਸ਼ਨ ਤੋਂ ਲੈ ਕੇ ਪੜ੍ਹਾਈ ਸਾਰੀ ਚੰਡੀਗੜ੍ਹ ਦੇ ਵਿੱਚ ਕਰਦੇ ਹੋਏ, ਉਸ ਤੋਂ ਬਾਅਦ ਤੁਸੀਂ ਚੰਡੀਗੜ੍ਹ ਦੇ ਵਿੱਚ ਕੰਮ ਵੀ ਬਹੁਤ ਕੀਤਾ। ਲੇਕਿਨ ਅੱਜ ਦਾ ਵੇਲਾ, ਬਹੁਤ ਸਾਰੇ ਲੋਕ ਜਿਸ ਵਕਤ ਅਸੀਂ ਸਿਆਸੀ ਲੀਡਰਸ ਦੇ ਕੋਲ ਜਾਂਦੇ ਹਾਂ, ਉਹ ਸਾਰੇ ਤੁਹਾਡੇ ਉੱਤੇ ਇੱਕ ਇਲਜ਼ਾਮ ਲਗਾਉਂਦੇ ਨੇ, ਕਹਿੰਦੇ ਕਿ ਭਾਜਪਾ ਦੇ ਸ਼ਾਸਨ ਦੇ ਵਿੱਚ ਚੰਡੀਗੜ੍ਹ ਕਹਿੰਦੇ ਕਿ ਰੈਂਕ ਨੀਚੇ ਨੀਚੇ ਆਂਦਾ ਗਿਆ। ਲੇਕਿਨ ਤੁਸੀਂ ਜਿਸ ਵਕਤ ਸ਼ੁਰੂਆਤੀ ਦੌਰ 'ਚ ਚੰਡੀਗੜ੍ਹ ਜਿਸ ਵਕਤ ਤੁਸੀਂ ਆਏ, ਅੱਜ ਦੇ ਦੌਰ ਨੂੰ ਦੇਖਦੇ ਹੋ, ਤੁਸੀਂ ਇਹਨਾਂ ਨੂੰ ਕਿਵੇਂ ਐਨਾਲਾਈਜ਼ ਕਰਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਚੰਡੀਗੜ੍ਹ ਦਾ ਪੱਧਰ ਭਾਜਪਾ ਵੇਲੇ ਡਿੱਗਿਆ ਜਾਂ ਉੱਠਿਆ ਜਾਂ ਹੁਣ ਅੱਗੇ ਉੱਠੇਗਾ?
ਦੇਖੋ, ਤੁਸੀਂ ਜਿਹੜੇ ਰੰਗ ਦੀ ਐਨਕ ਲਾਓ ਨਾ, ਤੁਹਾਨੂੰ ਦੁਨੀਆ ਉਹੋ ਜਿਹੀ ਉਹ ਦਿਖਦੀ ਹੈ। ਤੁਸੀਂ ਕਾਲੇ ਰੰਗ ਦੀ ਲਾ ਲਓਗੇ ਤੇ ਤੁਹਾਨੂੰ ਸਾਰੇ ਕਾਲੇ ਦਿਖਣਗੇ, ਨੀਲੀ ਲਾ ਲਓਗੇ ਤੇ ਨੀਲੇ ਦਿਖਣਗੇ। ਕਾਂਗਰਸ ਦੀ ਜਿਹੜੀ ਹੈਗੀ ਹੈ, ਉਹਨਾਂ ਦੀ ਐਨਕ ਹੀ ਗਲਤ ਹੈ, ਉਹ ਦੇਖਦੇ ਹੀ ਉਸ ਲਾਈਨ ਤੋਂ ਹੈ। ਮੈਨੂੰ ਤੁਸੀਂ ਦੱਸੋ, ਚੰਡੀਗੜ੍ਹ ਦੇ ਵਿੱਚ 9% ਗ੍ਰੀਨ ਕਵਰ ਵਧਿਆ। ਅੱਜ ਕਿਹੜੇ ਏਰੀਆ 'ਚ ਗ੍ਰੀਨ ਕਵਰ ਵਧਿਆ? ਸ਼ਹਿਰ ਦੇ ਵਿੱਚ। ਕੰਕਰੀਟਾਈਜੇਸ਼ਨ ਤੁਸੀਂ ਸੁਣੀ ਹੋਏਗੀ
ਜੀ,
ਜੋ ਹੈ ਕਿ ਨਾ ਗ੍ਰੀਨਰੀ ਵਧੀ ਹੈ, ਮੇਰਾ ਨਹੀਂ ਖਿਆਲ ਤੁਸੀਂ ਇਹ ਸੁਣਿਆ ਹੋਏਗਾ। 9% ਚੰਡੀਗੜ੍ਹ 'ਚ ਵਧੀ। ਹੁਣ ਤੁਸੀਂ ਉਹਦੇ ਨਾਲ ਦੇਖੋ, ਰੇਲਵੇ ਸਟੇਸ਼ਨ ਦੀ ਇੱਕ ਜਾ ਕੇ ਤੁਸੀਂ ਆਪਣੇ ਕੈਮਰੇ ਦੇ ਨਾਲ ਨਾ ਉੱਥੋਂ ਦੀ ਜਰਾ ਉਹ ਤਿਆਰੀ ਦੇਖ ਲੈਣਾ, ਤੁਹਾਨੂੰ ਮੇਰਾ ਖਿਆਲ ਹੈ 2-3 ਮਹੀਨਿਆਂ ਦੇ ਵਿੱਚ ਏਸ਼ੀਆ ਦਾ ਸਭ ਤੋਂ ਵਧੀਆ ਰੇਲਵੇ ਸਟੇਸ਼ਨ ਤੁਹਾਨੂੰ ਚੰਡੀਗੜ੍ਹ ਦਾ ਮਿਲੇਗਾ। ਇਹ ਚੀਜ਼ ਇੱਕ ਬੁਨਿਆਦੀ ਫਰਕ ਨਹੀਂ ਹੈ। ਤੀਸਰੀ ਚੀਜ਼, ਚੰਡੀਗੜ੍ਹ ਸ਼ਹਿਰ ਦੇ ਵਿੱਚ ਅੱਜ ਤੁਸੀਂ ਸਾਈਕਲ ਚਲਾਉਣਾ ਹੋਵੇ, ਤੁਸੀਂ ਮੈਨੂੰ ਦੱਸੋ ਕਿਹੜਾ ਸ਼ਹਿਰ ਹੈ ਕਿ ਜਿਹਦੇ ਵਿੱਚ ਸਾਈਕਲ ਟਰੈਕ ਅਲੱਗ ਤੋਂ ਹੋਵੇ? 300 ਕਿਲੋਮੀਟਰ ਦਾ ਚੰਡੀਗੜ੍ਹ 'ਚ ਸਾਈਕਲ ਟਰੈਕ ਹੈ। ਇੱਥੇ ਕੋਈ ਬਰਡ ਸੈਂਚੁਰੀ ਨਹੀਂ ਹੈਗੀ, ਲੇਕਿਨ ਇੱਥੇ ਬਰਡ ਪਾਰਕ ਇਹੋ ਜਿਹਾ ਬਣਿਆ ਕਿ ਜਿਹੜਾ ਕੰਪੇਰੇਬਲ ਟੂ ਜਿਹੜਾ ਹੈਗਾ ਉੱਥੇ ਸਿੰਗਾਪੁਰ ਦੇ ਜੁਰੈਂਗ ਪਾਰਕ ਵਰਗਾ ਤੁਹਾਨੂੰ ਇੱਥੇ ਬਰਡ ਪਾਰਕ ਮਿਲਦਾ। ਜਿਹੜੀਆਂ ਚੀਜ਼ਾਂ ਇੱਥੇ ਚੰਡੀਗੜ੍ਹ ਨੂੰ, ਜਿਵੇਂ ਇੱਥੇ ਏਅਰ ਫੋਰਸ ਦਾ ਮਿਊਜ਼ੀਅਮ ਆਇਆ, ਤੁਸੀਂ ਉਹ 'ਚ ਸਿਮੂਲੇਟਰ ਐਸੇ ਲੱਗੇ ਦੇ ਕਿ ਬੰਦਾ ਉਹਦੇ 'ਚ ਬਹਿ ਕੇ ਉਹ ਮਿਰਾਜ ਦੀ ਫੀਲਿੰਗ ਲੈ ਸਕਦਾ।
ਇਹ ਗੱਲਾਂ ਕਿੱਥੇ ਸੁਣੀਆਂ ਸੀ ਕਿਸੇ ਨੇ? ਅੱਜ ਬੱਚਿਆਂ ਜਿਹੜੇ ਉੱਥੇ ਬੱਚੇ ਜਾ ਕੇ ਉਹ ਚਲਾ ਕੇ ਜਹਾਜ਼ ਦੇ ਵਿੱਚ ਬੈਠਦੇ ਆ, ਉਹਨਾਂ ਨੂੰ ਪੁੱਛੋ ਤੇ ਸਹੀ, ਏਰੋਨੋਟਿਕਸ ਦਾ ਜਿਹੜਾ ਪੈਕ ਦੇ ਵਿੱਚ ਉਹਨਾਂ ਦੇ ਕੋਰਸ ਦੀ ਵੈਲਿਊ ਵੱਧ ਗਈ ਜਦ ਦਾ ਏਅਰ ਫੋਰਸ ਦਾ ਇਹ ਮਿਊਜ਼ੀਅਮ ਆਇਆ ਇੱਥੇ। ਇੱਥੇ ਕਮਾਂਡ ਸੈਂਟਰ ਖੋਲ੍ਹਿਆ ਗਿਆ 17 ਦੇ ਵਿੱਚ, 2200 ਕੈਮਰੇ ਲੱਗੇ ਦੇ ਆ, ਜਿੱਥੇ ਸ਼ਹਿਰ ਦੇ ਵਿੱਚ ਜੇ ਕਿਤੇ ਕੋਈ ਵਾਇਲੇਸ਼ਨ ਹੁੰਦੀ ਹੈ ਕੋਈ ਲਾਅ ਐਂਡ ਆਰਡਰ ਦੀ ਜਾਂ ਕੋਈ ਟ੍ਰੈਫਿਕ ਦੀ, ਅੱਧੇ ਮਿੰਟ ਦੇ ਵਿੱਚ ਬੰਦਾ ਫੜਿਆ ਜਾਂਦਾ। ਕੋਈ ਦੂਸਰੇ ਸੂਬੇ ਤੋਂ ਅੰਦਰ ਐਂਟਰ ਕਰਦਾ ਤੇ ਉਹਨੂੰ ਕਿਤੇ ਪੁੱਛੋ ਤੁਸੀਂ, ਇੰਟਰਵਿਊ ਕਰਕੇ ਉਹਨੂੰ ਪੁੱਛੋ, ਭਾਈ ਤੈਨੂੰ ਚੰਡੀਗੜ੍ਹ ਜਾ ਕੇ ਕੀ ਫਰਕ ਲੱਗਦਾ? ਉਹ ਸਭ ਤੋਂ ਪਹਿਲੇ ਕਹਿੰਦਾ, ਭਾਈ ਜਾਨ, ਮੈਂ ਤੇ ਐਂਟਰ ਕਰਦਿਆਂ ਹੀ ਨਾ ਪਹਿਲੇ ਸੀਟ ਬੈਲਟ ਲਾ ਲੈਂਦਾ, ਮੈਂ ਨਾ ਉਹ ਟ੍ਰੈਫਿਕ ਲਾਜ਼ ਨੂੰ ਮੈਂ ਉਹ ਕਰਦਾ, ਮੈਂ ਹੌਰਨ ਘੱਟ ਵਜਾਨਾ। ਇਹ ਚੰਡੀਗੜ੍ਹ ਦੇ ਵਿੱਚ ਇਹ ਸਾਰਾ ਇਹੀ ਵਰਿਆਂ ਦੇ ਵਿੱਚ ਅਸੀਂ ਲੈ ਕੇ ਆਏ ਹੈਗੇ ਹਾਂ। ਮੈਂ ਤੇ ਚੰਡੀਗੜ੍ਹ ਦੀ ਜਿਹੜੀ ਹੈਗੀ ਆ ਉਹ ਟ੍ਰੈਫਿਕ ਕਮੇਟੀ ਦਾ ਵੀ ਮੈਂਬਰ ਰਿਹਾ ਵਾਂ। ਮੈਂ ਹੁਣ ਚੰਡੀਗੜ੍ਹ ਦੀ ਸਪੋਰਟਸ ਕਮੇਟੀ ਦਾ ਮੈਂ ਚੇਅਰਮੈਨ ਹਾਂ। ਹੁਣ ਅਸੀਂ ਚੰਡੀਗੜ੍ਹ ਨੂੰ ਸਪੋਰਟਸ ਪਾਲਿਸੀ ਲਿਆ ਕੇ ਦਿੱਤੀ। ਹੁਣ ਤੱਕ ਤੁਸੀਂ ਦੇਖੋਗੇ, ਕਪਿਲ ਦੇਵ ਦਾ ਟਾਈਮ ਦੇਖੋ ਤੁਸੀਂ, ਉਹਨੂੰ ਹਰਿਆਣਾ 'ਚੋਂ ਜਾ ਕੇ ਖੇਲਣਾ ਪੈਂਦਾ ਸੀ, ਯੁਵਰਾਜ ਸਿੰਘ ਨੂੰ ਪੰਜਾਬ ਤੋਂ ਖੇਲਣਾ ਪੈਂਦਾ ਸੀ। ਅੱਜ ਚੰਡੀਗੜ੍ਹ ਦੇ ਸਾਰੇ ਪਲੇਅਰ ਚੰਡੀਗੜ੍ਹੋਂ ਖੇਲ ਰਹੇ ਆ, ਕਿਉਂਕਿ ਚੰਡੀਗੜ੍ਹ ਕੋਲ BCCI ਦੀ ਐਫੀਲੀਏਸ਼ਨ ਹੈ ਔਰ ਮੈਂ ਉਹਦੇ ਪ੍ਰਧਾਨ ਦੇ ਤੌਰ ਦੇ ਉੱਤੇ 40 ਸਾਲ ਬਾਅਦ ਲੈ ਕੇ ਆਇਆ ਚੰਡੀਗੜ੍ਹ ਵਾਸਤੇ। ਅੱਜ ਗਲੀ ਮੁਹੱਲੇ 'ਚ ਬੈਠਣ ਵਾਲੇ ਅਸੀਂ ਬੱਚਿਆਂ ਨੂੰ ਅਸੀਂ ਨੈਸ਼ਨਲ ਲੈਵਲ ਦੇ ਉਹਨਾਂ ਨੂੰ ਅਸੀਂ ਪਲੇਅਰ ਬਣਾ ਦਿੱਤਾ, ਉਹ ਜਿਹੜਾ ਉਹ ਵੱਧ ਰਹੇ ਨੇ। ਅੱਜ ਉਹਨਾਂ ਨੂੰ ਕਰੋੜਾਂ ਰੁਪਈਏ ਉਹਨਾਂ ਨੂੰ ਵਜ਼ੀਫੇ ਮਿਲ ਰਹੇ ਹੈ, ਉਹਨਾਂ ਨੂੰ ਪ੍ਰਾਈਜ਼ ਮਨੀ ਮਿਲ ਰਹੀ ਹੈ ਜਿੰਨੀ ਪੰਜਾਬ ਜਾਂ ਹਰਿਆਣਾ ਦੇ ਬਰਾਬਰ। ਅਸੀਂ ਚੰਡੀਗੜ੍ਹ ਦੇ ਵਿੱਚ ਜਿੰਨੀਆਂ ਇਹ ਹੁਣੇ ਨੈਸ਼ਨਲ ਈਵੈਂਟ ਹੋਇਆ ਇੱਥੇ ਸਾਡੇ ਐਥਲੈਟਿਕਸ ਦਾ ਹੋਇਆ, ਇਹਦਾ ਹੋਇਆ, ਸਕੇਟਿੰਗ ਦਾ ਹੋਇਆ, ਇਹ ਨੈਸ਼ਨਲ ਲੈਵਲ ਐਥਲੈਟਿਕਸ ਦਾ ਸਟੇਡੀਅਮ ਜਿਹੜਾ ਹੈਗਾ ਉਹ ਬਣ ਕੇ ਤਿਆਰ ਹੋਇਆ। ਅੱਜ ਹਾਕੀ ਦਾ ਇੱਥੇ ਤੁਸੀਂ ਦੇਖੋ ਨੈਸ਼ਨਲ ਲੈਵਲ ਦਾ ਸਟੇਡੀਅਮ ਇੱਥੇ ਬਣ ਕੇ ਤਿਆਰ। ਨਹਿਰੂ ਕੱਪ ਜਿਹੜਾ ਕਹਿੰਦੇ ਕਿ ਨਾ ਇੰਡੀਆ ਦਾ ਸਭ ਤੋਂ ਵੱਡਾ ਟੂਰਨਾਮੈਂਟ, ਉਹ ਅਸੀਂ ਚੰਡੀਗੜ੍ਹ 'ਚ ਹੋਸਟ ਕੀਤਾ। ਜਿਹੜੀ ਤੁਸੀਂ ਇੱਥੇ ਦੇਖੋ ਸਾਡਾ ਸਟੇਡੀਅਮ ਤੁਸੀਂ ਦੇਖੋ, ਹੁਣ ਨਵੀਂ ਲੇਹ ਹੋ ਰਹੀ ਹੈ, ਉੱਥੇ 10 ਪਿੱਚਾਂ ਹੋਰ ਨਵੀਆਂ ਬਣ ਰਹੀਆਂ। ਬੱਚੇ ਕਿੱਥੋਂ ਦੀ ਕਿੱਥੇ ਪਹੁੰਚ ਚੁੱਕੇ। ਅੱਜ ਬੱਚਿਆਂ ਨਾਲ ਗੱਲ ਕਰਕੇ ਤੇ ਤੁਸੀਂ ਦੇਖੋ, ਤੁਸੀਂ ਗਲੀ 'ਚ ਖੇਲਣ ਵਾਲੇ ਬੱਚਿਆਂ ਨੂੰ ਪੁੱਛ ਕੇ ਦੇਖੋ, ਗਲੀ ਕ੍ਰਿਕਟ ਨਾਮ ਕਿਸ ਨੇ ਦਿਆ ਭਾਈ, ਕਿਸ ਨੇ ਤੁਹਾਨੂੰ ਕਿੱਟ ਦਿੱਤੀ, ਕਿੰਨੇ ਤੁਹਾਨੂੰ ਬੈਟ ਦਿੱਤਾ, ਕਿੰਨੇ ਤੁਹਾਨੂੰ ਬਾਲ ਦਿੱਤਾ, ਕਿੰਨੇ ਤੁਹਾਨੂੰ ਕੱਪੜੇ ਦਿੱਤੇ, ਕਿੰਨੇ ਤੁਹਾਨੂੰ ਨਸ਼ੇ ਤੋਂ ਦੂਰ ਭਗਾਇਆ। ਮੈਂ ਕਮ ਸੇ ਕਮ 500 ਸਕੀਮਾਂ ਤੇ ਮੈਂ ਦੱਸ ਸਕਦਾ ਜਿਹੜੀਆਂ ਮੈਂ ਆਪਣੇ ਤੌਰ ਤੇ ਸ਼ੁਰੂ ਕੀਤੀਆਂ। ਐਡਮਿਨਿਸਟ੍ਰੇਸ਼ਨ ਨੇ ਹਜ਼ਾਰਾਂ ਕੰਮ ਕੀਤੇ ਆ। ਹੁਣ ਤੁਹਾਡਾ ਚਸ਼ਮਾ ਹੀ ਉਹ ਹੈਗਾ ਕਿ ਤੁਹਾਨੂੰ ਉਹ ਦੇਖਣਾ ਹੀ ਕਾਲਾ ਰੰਗ ਹੈ ਤੇ ਤੁਸੀਂ ਦੇਖੀ ਜਾਓ।
ਜਿਸ ਵਕਤ ਅਸੀਂ ਇਹ ਸਾਰੀ ਚੀਜ਼ਾਂ ਦੀ ਗੱਲ ਕਰਦੇ ਹਾਂ ਔਰ ਫਿਊਚਰ ਆਸਪੈਕਟਸ ਦੀ ਗੱਲ ਕਰਦੇ ਹਾਂ, ਪਹਿਲੇ ਮੈਂ ਤੁਹਾਡੇ ਤੋਂ ਜ਼ਰੂਰ ਪੁੱਛੂੰਗੀ, ਤੁਹਾਡੇ ਫਾਦਰ ਸਾਹਿਬ ਬਲਰਾਮ ਜੀ ਦਾਸ ਟੰਡਨ ਜੀ, ਉਹਨਾਂ ਦੇ ਬਾਰੇ ਅਗਰ ਅਸੀਂ ਗੱਲ ਕਰਦੇ ਹਾਂ, ਤੁਸੀਂ ਉਹਨਾਂ ਦੇ ਉੱਤੇ ਇੱਕ ਕਿਤਾਬ ਵੀ ਲਿਖੀ, ਪ੍ਰੇਰਕ ਚਰਿੱਤਰ, ਜਿੰਨਾ ਤੁਸੀਂ ਇਹ ਕਿਹਾ। ਲੇਕਿਨ ਜਿਸ ਵਕਤ ਹੁਣ ਤੁਸੀਂ ਸਿਆਸਤ ਬਾਰੇ ਸੋਚਦੇ ਹੋ ਔਰ ਉਹਨਾਂ ਦੀ ਸਿਆਸਤ ਨੂੰ ਦੇਖਦੇ ਹੋ, ਕੀ ਕੀ ਚੀਜ਼ਾਂ ਤੁਹਾਨੂੰ ਪ੍ਰੇਰਿਤ ਕਰਦੀਆਂ ਨੇ ਔਰ ਤੁਸੀਂ ਕਹਿੰਦੇ ਹੋ ਕਿ ਮੈਂ ਸਿਆਸਤ ਦੀ ਕੁਰਸੀ ਤੇ ਬੈਠਾ ਹਾਂ ਤੇ ਮੈਂ ਇਹ ਇਹ ਚੀਜ਼ਾਂ ਉਹਨਾਂ ਤੋਂ ਪ੍ਰੇਰਿਤ ਹੋ ਕੇ, ਉਹਨਾਂ ਦੀ ਮੋਟੀਵੇਸ਼ਨ ਤੋਂ, ਉਹਨਾਂ ਦੀ ਗਾਈਡੈਂਸ ਤੋਂ ਸਿੱਖ ਕੇ ਅੱਗੇ ਚੱਲਦਾ।
ਜਿਸ ਵੇਲੇ ਉਹ 57, 62, 67, 69 ਚਾਰ ਵਾਰੀ ਜਦੋਂ ਸੈਂਟਰਲ ਅੰਮ੍ਰਿਤਸਰ ਕੰਸਟੀਚੁਐਂਸੀ ਤੋਂ ਜਿੱਤ ਕੇ ਉਹ ਵਿਧਾਨ ਸਭਾ 'ਚ ਆਏ ਤੇ 69 ਦੇ ਵਿੱਚ ਉਹਨਾਂ ਦਾ ਦੋਸਤ ਜਿਹੜਾ ਉਹ ਨਾਰਥ ਕੰਸਟੀਚੁਐਂਸੀ ਤੋਂ ਹਾਰ ਗਏ ਤੇ 71 ਦੇ Election ਦੇ ਵਿੱਚ ਉਹਨਾਂ ਦੇ ਦੋਸਤ ਨੇ ਕਿਹਾ ਕਿ ਟੰਡਨ ਜੀ, ਮੇਰਾ ਦਿਲ ਕਰਦਾ ਹੈ ਤੁਹਾਡੇ ਵਾਲੀ ਕੰਸਟੀਚੁਐਂਸੀ ਤੋਂ ਲੜਨ ਨੂੰ। ਤਾਂ ਟੰਡਨ ਸਾਹਿਬ ਨੇ ਕਿਹਾ ਕਿ ਠੀਕ ਹੈ ਭਾਈ ਸਾਹਿਬ, ਤੁਸੀਂ ਮੇਰੇ ਵੱਡੇ ਹੋ, ਤੁਸੀਂ ਇੱਥੋਂ ਲੜੋ, ਮੈਂ ਨਹੀਂ ਲੜਾਂਗਾ। ਅੱਜ ਜਿਹੜਾ ਹੈਗਾ ਵੈ, ਇਤਿਹਾਸ ਇਸ ਚੀਜ਼ ਦਾ ਗਵਾਹ ਹੈ ਕਿ ਮੇਰੇ ਪਿਤਾ ਜੀ ਨੇ ਉਹਨਾਂ ਨੂੰ ਆਪਣੀ ਆਪਣੀ ਕੰਸਟੀਚੁਐਂਸੀ ਤੋਂ ਲੜਾਇਆ। ਅੱਜ ਮੈਂ ਜਨਤਾ ਨੂੰ ਪੁੱਛਣਾ ਚਾਹੁੰਦਾ, ਚਾਰ ਵਾਰੀ ਹਾਰਿਆ ਹੋਇਆ ਬੰਦਾ ਆਪਣੀ ਕੰਸਟੀਚੁਐਂਸੀ ਦੇ ਉੱਤੇ ਆਪਣਾ ਜਿਹੜਾ ਹੈਗਾ ਵਾ ਕਲੇਮ ਨਹੀਂ ਛੱਡਦਾ। ਮੇਰੇ ਬਾਪੂ ਨੇ ਚਾਰ ਵਾਰੀ ਜਿੱਤੀ ਹੋਈ ਕੰਸਟੀਚੁਐਂਸੀ ਤੇ ਕਲੇਮ ਛੱਡ ਦਿੱਤਾ। ਮੈਨੂੰ ਜਿਸ ਵੇਲੇ ਤਿੰਨ ਵਾਰੀ ਮੈਨੂੰ ਨਹੀਂ ਵਾਰੀ ਮਿਲੀ ਜਿਹੜਾ BJP ਤੋਂ ਚੁਣਾਵ ਲੜਨ ਦੀ, ਲੇਕਿਨ ਮੈਂ ਇੱਕ ਵਾਰੀ ਵੀ ਨਾ ਹੀ ਮੂੰਹ ਵੱਟਿਆ, ਨਾ ਹੀ ਮੈਂ ਕਿਤੇ ਇੱਧਰ ਉੱਧਰ ਦੇਖਿਆ, ਨਾ ਹੀ ਮੈਂ ਕਿਤੇ ਗਾਇਬ ਹੋਇਆ, ਨਾ ਹੀ ਮੈਂ ਕੋਈ ਬਹਾਨਾ ਲਾਇਆ। ਉਸੇ ਮਿੰਟ ਦੇ ਉੱਤੇ ਮੈਂ ਪਾਰਟੀ ਦਾ ਝੰਡਾ ਫੜ ਕੇ ਮੈਂ ਕੰਮ ਕੀਤਾ ਔਰ ਮੈਂ ਇੱਥੋਂ ਕਿਤੇ ਹਿੱਲਿਆ ਨਹੀਂ ਹੈਗਾ। ਮੈਂ ਇਹ ਨਹੀਂ ਕਿਹਾ ਕਿ ਅੱਛਾ, ਚੰਡੀਗੜ੍ਹੋਂ ਨਹੀਂ ਮਿਲੀ ਸੀਟ ਤੇ ਚੱਲ ਭਾਈ ਮੈਂ ਅਨੰਦਪੁਰ ਸਾਹਿਬ ਚਲੇ ਜਾਵਾਂ, ਮੈਂ ਇੱਥੋਂ ਲੁਧਿਆਣੇ ਚਲੇ ਜਾਵਾਂ, ਅੰਮ੍ਰਿਤਸਰ ਚਲੇ ਜਾਵਾਂ। ਮੈਂ ਕਿਹਾ ਕੋਈ ਗੱਲ ਨਹੀਂ, ਚੰਡੀਗੜ੍ਹ ਹੀ ਹੈ, ਇੱਥੇ ਹੀ ਆਪਾਂ ਆਪਣਾ ਕਿੱਲਾ ਲਾਇਆ ਦਾ ਤੇ ਆਪਾਂ ਇੱਥੇ ਹੀ ਲੋਕਾਂ ਦੀ ਸੇਵਾ ਕਰਨੀ ਹੈ। ਮਿਲ ਜਾਏਗਾ ਮੁਕੱਦਰ ਤੇ ਠੀਕ ਹੈ, ਨਹੀਂ ਮਿਲੇਗਾ ਤੇ ਤਾਂ ਕੀ ਹੈ, ਸੇਵਾ ਦੇ ਵਿੱਚ ਹੀ ਜ਼ਿੰਦਗੀ ਕੱਟ ਦਿਆਂਗੇ। ਅਸੀਂ ਇੱਕ ਵਿਚਾਰਧਾਰਾ ਦੇ ਨਾਲ ਲੱਗੇ ਦੇ ਹਾਂ, ਅਸੀਂ ਇੱਕ ਸੇਵਾ ਭਾਵ ਦੇ ਨਾਲ ਲੱਗੇ ਦੇ ਹਾਂ। ਕੋਈ ਬੰਦੇ ਤੇ ਐਸੇ ਹੈ ਕਿ ਅੱਜ ਇੱਧਰ ਨਹੀਂ ਬਣਿਆ ਉੱਧਰ ਚਲੇ ਜਾਓ, ਉੱਧਰ ਨਹੀਂ ਬਣਿਆ ਉੱਧਰ ਚਲੇ ਜਾਓ। ਸਾਡੇ ਤੇ ਖੂਨ ਦੇ ਵਿੱਚ BJP ਹੈ, ਜਨਸੰਘ ਹੈ। ਅਸੀਂ ਤੇ ਬਚਪਨ ਤੋਂ ਉਹਦੇ ਵਿੱਚ ਹੀ ਜੰਮੇ ਪਲੇ ਹੈਗੇ ਹਾਂ। ਅੱਜ ਅਸੀਂ ਕੋਈ ਆਪਣਾ ਏਰੀਆ ਬਦਲ ਕੇ ਅਸੀਂ ਕਹੀਏ ਕਿ ਲੈ ਭਾਈ, ਮੈਂ ਆਪਣਾ ਕਿੱਲਾ ਫਲਾਣੀ ਜਗ੍ਹਾ ਠੋਕ ਦੇਣਾ, ਅਸੀਂ ਭਾਈ ਜਨਤਾ ਦੀ ਸੇਵਾ ਕਰਨ ਵਾਸਤੇ, ਚੰਡੀਗੜ੍ਹ ਦੀ ਸੇਵਾ ਕਰਨ ਵਾਸਤੇ, ਜਿੰਨੀ ਦੇਰ ਮੈਂ ਜਿੰਦਾ ਵਾਂ ਚੰਡੀਗੜ੍ਹ ਦੀ ਸੇਵਾ ਵਾਸਤੇ ਮੈਂ ਕੋਈ ਕਸਰ ਨਹੀਂ ਛੱਡਾਂਗਾ ਔਰ ਜਨਤਾ ਨੂੰ ਭਰੋਸਾ ਦਿਲਾਨਾ ਕਿ ਅਗਲੇ 5 ਸਾਲ ਇਹ ਜਨਤਾ ਦੇਖੇਗੀ, ਚੰਡੀਗੜ੍ਹ ਦਾ ਇੱਕ ਸੁਨਹਿਰਾ ਇਤਿਹਾਸ ਜਿਹੜਾ ਹੈਗਾ ਉਹ ਲਿਖਿਆ ਜਾਏਗਾ। ਇੰਨੀ ਮੈਂ ਤੁਹਾਨੂੰ ਗਰੰਟੀ ਦੇ ਸਕਦਾ।
ਟੰਡਨ ਸਾਹਿਬ, ਤੁਸੀਂ ਮੁਲਾਕਾਤ ਕਿਰਨ ਖੇਰ ਜੀ ਨਾਲ ਵੀ ਕੀਤੀ। ਉਹਨਾਂ ਜਿਸ ਵਕਤ ਤੁਹਾਡਾ ਅਨਾਉਂਸਮੈਂਟ ਹੋਈ, ਤੁਸੀਂ ਕਿਰਨ ਖੇਰ ਜੀ ਨੂੰ ਵੀ ਮਿਲਣ ਗਏ। ਉਹਨਾਂ ਨੇ ਕੀ ਕਿਹਾ? ਕਿਉਂਕਿ ਉਹ ਵੀ ਪਿਛਲੇ ਸਮੇਂ ਦੇ ਵਿੱਚ ਇੱਥੇ ਐਮਪੀ ਰਹੇ ਨੇ ਚੰਡੀਗੜ੍ਹ ਤੋਂ। ਉਹਨਾਂ ਨੇ ਤੁਹਾਨੂੰ ਕੁਝ ਕਿਹਾ ਕਿ ਬਈ ਇੱਦਾਂ ਇੱਦਾਂ ਕੰਮ ਕਰਿਓ, ਮੈਂ ਤੁਹਾਡੇ ਨਾਲ ਖੜ੍ਹੀ ਹਾਂ, ਜਿੱਥੇ ਜਿੱਥੇ ਤੁਸੀਂ ਮੇਰੇ ਨਾਲ ਖੜ੍ਹੇ ਸੀ ਅੱਜ ਤੱਕ, ਮੈਂ ਵੀ ਤੁਹਾਡੇ ਨਾਲ ਖੜ੍ਹੀ ਹਾਂ?
ਬਿਲਕੁਲ, ਉਹਨਾਂ ਨੇ ਮੈਨੂੰ ਇੱਕ ਉਹ ਜਿਹੜਾ ਹੈਗਾ ਗੀਤ ਦੇ ਮਾਧਿਅਮ ਦੇ ਨਾਲ ਉਹਨਾਂ ਨੇ ਮੈਨੂੰ ਵੀਡੀਓ ਵੀ ਬਣਾ ਕੇ ਦਿੱਤਾ, ਜਿਹਦੇ 'ਚ ਉਹ ਪਿਕਚਰ ਦਾ ਗਾਣਾ ਹੈਗਾ, "हम लाए हैं तूफ़ान से कश्ती निकाल के, इस चंडीगढ़ को रखना संजय जी संभाल के।" उन्होंने ये लाइन बोल के मेरे को आशीर्वाद दिया और फिर उन्होंने बोला, "विजयी भव।" तो ਮੈਂ ਜਿਸ ਤਰ੍ਹਾਂ ਆਪਣੀ ਵੱਡੀ ਭੈਣ ਵਾਸਤੇ, ਮੈਂ ਜਿਸ ਤਰ੍ਹਾਂ ਦੋਨੋਂ ਵਾਰੀ ਮੈਂ ਪਹਿਲੇ ਦਿਨ ਤੋਂ ਕੰਮ ਕੀਤਾ ਔਰ ਮੇਰਾ ਨਹੀਂ ਖਿਆਲ ਕਿ ਚੁਣਾਵ ਦੇ ਦਿਨਾਂ 'ਚ ਮੈਂ 5 ਘੰਟੇ ਤੋਂ ਜ਼ਿਆਦਾ ਮੈਂ ਕਿਸੇ ਦਿਨ ਸੁੱਤਾ ਵੀ ਹੋਵਾਂ। ਮੈਂ ਪੂਰਾ ਟਾਈਮ ਪਾਰਟੀ ਨੂੰ ਦਿੱਤਾ ਔਰ ਐਸੇ ਐਸੇ ਪ੍ਰੋਗਰਾਮ ਸਕਸੈਸਫੁਲ ਕੀਤੇ ਗਏ। ਉਹਨਾਂ ਦੀ ਬਾਂਹ ਫੜ ਕੇ ਨਾਲ ਚਲਾਉਣ ਦਾ ਕੰਮ ਕੀਤਾ, ਉਹਨਾਂ ਨਾਲ ਮੋਢਾ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਜਿੱਥੇ ਪ੍ਰੋਗਰਾਮ ਹੈ, ਉੱਥੇ ਉਹਨਾਂ ਨਾਲ ਚੱਲੇ। ਮੈਨੂੰ ਲੱਗਦਾ ਕਿ ਜਿੰਨੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਸੀਗੇ, ਉਹਨਾਂ ਨਾਲੋਂ ਡਿਓਲੇ ਪ੍ਰੋਗਰਾਮ ਮੈਂ ਖੁਦ ਮੇਰੇ ਹੁੰਦੇ ਸੀਗੇ, ਜਿੱਥੇ ਅਸੀਂ ਜਾ ਕੇ ਕਰਦੇ ਸੀਗੇ। ਅਸੀਂ ਇੱਕ ਸਿਰਫ ਵਿਚਾਰਧਾਰਾ ਵਾਸਤੇ ਕੰਮ ਕੀਤਾ, ਅਸੀਂ ਆਪਣੀ ਪਾਰਟੀ ਵਾਸਤੇ ਕੀਤਾ, ਸਾਡੀ ਪਾਰਟੀ ਅੱਗੇ ਵਧੇ। ਅਸੀਂ ਕਦੀ ਕੁਝ ਮੰਗਣ ਨਹੀਂ ਗਏ, ਅਸੀਂ ਕਦੀ ਕੁਝ ਇਹ ਨਹੀਂ ਕਹਿਣ ਗਏ ਕਿ ਮੇਰੇ ਲਈ ਇਹ ਕਰੋ। ਹੁਣ ਅੱਜ ਕੱਲ੍ਹ ਦੀ ਰਾਜਨੀਤੀ ਥੋੜ੍ਹੀ ਡਿਫਰੈਂਟ ਹੈ। ਅਸੀਂ ਤੇ ਆਪਣੇ ਪਿਤਾ ਜੀ ਤੋਂ ਸਿੱਖਿਆ, ਭਾਈ ਆਪਣਾ ਤਿਆਗ ਕਰ ਲਓ, ਮਿਲਣਾ ਜਿਹੜਾ ਹੈਗਾ ਉਹ ਮੁਕੱਦਰ ਨੇ ਦੇਣਾ। ਇਹ ਚੀਜ਼ ਸਾਨੂੰ ਪਿਤਾ ਜੀ ਨੇ ਸਾਨੂੰ ਜਨਮ ਕੁੱਟੀ ਦੇ ਵਿੱਚ ਸਿਖਾਈ ਹੈ। ਅਸੀਂ ਉਹੀਓ ਚੀਜ਼ ਨੂੰ ਸਮਝਦੇ ਹੋਏ ਕਿ ਭਾਈ ਸਾਡੇ ਖੂਨ ਦੇ ਉੱਤੇ ਦਾਗ ਨਹੀਂ ਲੱਗਣਾ ਚਾਹੀਦਾ, ਆਪਾਂ ਉਸ ਢੰਗ ਨਾਲ ਕੰਮ ਕੀਤਾ।
ਲੇਕਿਨ ਹੁਣ ਤੁਹਾਡੇ ਵਿਰੋਧ ਦੇ ਵਿੱਚ ਇੱਕ ਪਾਸੇ ਤਿੰਨ ਵਾਰ ਦੇ ਐਮਪੀ ਤੇ ਇੱਕ ਵਾਰ ਦੂਜੇ ਪਾਸੇ ਜਿਹੜੇ ਨੇ ਉਹ ਸਾਬਕਾ ਕੇਂਦਰੀ ਮੰਤਰੀ ਕਹਿ ਲਓ ਉਹਨਾਂ ਨੂੰ, ਉਹ ਵੀ ਤੁਹਾਡੇ ਸਾਹਮਣੇ ਨੇ। ਤੁਹਾਨੂੰ ਲੱਗਦਾ ਕਿ ਉਹਨਾਂ ਦੇ ਨਾਲ ਕੰਪੀਟੀਸ਼ਨ ਕਰਨਾ ਕਿਤੇ ਔਖਾ ਹੋਏਗਾ ਜਾਂ ਚੈਲੰਜਿੰਗ ਫੈਕਟਰ ਲੱਗ ਰਿਹਾ ਤੁਹਾਨੂੰ ਕਿਤੇ ਉਹਨਾਂ ਦੇ ਨਾਲ ਕੰਪੀਟੀਸ਼ਨ ਇਸ ਵਕਤ ਐਮਪੀ ਇਲੈਕਸ਼ਨਸ ਦੇ ਲਈ?
ਮੈਨੂੰ ਕੋਈ ਚੈਲੰਜ ਨਹੀਂ ਲੱਗਦਾ, ਕਿਉਂਕਿ ਬੰਦਾ ਜਿਹੜਾ ਵੀ ਆਉਂਦਾ ਆਪਣਾ Election ਦੇ ਵਿੱਚ ਆਉਂਦਾ, ਲੋਕ ਉਹਦਾ ਵਜੂਦ ਦੇਖਦੇ ਆ, ਉਹਦਾ ਪਿਛੋਕੜ ਦੇਖਦੇ ਆ, ਉਹਦਾ ਸਟਾਈਲ ਆਫ ਵਰਕਿੰਗ ਦੇਖਦੇ ਆ, ਉਹਦਾ ਕਰੈਕਟਰ ਦੇਖਦੇ ਆ, ਉਹਦੀ ਵਰਕਿੰਗ ਦੀ ਐਬਿਲਿਟੀ ਦੇਖਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਕੀ ਤਾਕਤ ਹੋ ਸਕਦੀ ਹੈ, ਉਹਦਾ ਅੰਦਾਜ਼ਾ ਲਗਾਉਂਦੇ ਆ। ਮੈਨੂੰ ਜੇ ਇਹ ਪੰਜੋਂ ਕ੍ਰਾਈਟੀਰੀਆ ਦੇ ਵਿੱਚ ਜਿਹੜਾ ਹੈਗਾ ਵੈ, ਮੈਂ ਉਹ ਕੋਈ ਵੀ ਕਿਸੇ ਦੂਸਰੇ ਜਿਹੜਾ ਪ੍ਰਤੀਦਵੰਦੀ ਦੇ ਸਾਹਮਣੇ ਮੈਂ ਕਮ ਸੇ ਕਮ ਜਿਹੜਾ ਹੈਗਾ ਵੈ 90% ਮੇਰੀ ਰੇਟਿੰਗ ਉਹਨਾਂ ਤੋਂ ਬਿਹਤਰ ਹੋਏਗੀ ਔਰ ਬਾਕੀ ਤੇ ਫੈਸਲਾ ਸਾਡੇ ਸ਼ਹਿਰ ਦੀ ਜਨਤਾ ਕਰੇਗੀ।
ਸਰ, ਜਦੋਂ ਇਹਨਾਂ ਸਾਰੀ ਚੀਜ਼ਾਂ ਦੀ ਗੱਲ ਕਰਦੇ ਤੇ ਕਦੀ ਇਹ ਨਹੀਂ ਲੱਗਾ ਕਿ ਬਈ ਪੰਜਾਬ ਤੋਂ ਲੜ ਲਵਾਂ, ਪੰਜਾਬ ਵੱਡਾ ਸੂਬਾ ਵੀ ਹੈ, ਉੱਥੇ ਦੀ ਸਿਆਸਤ ਵੀ ਵੱਖਰੇ ਢੰਗ ਦੇ, ਔਰ ਤੁਸੀਂ ਉਸ ਸਿਆਸਤ ਨੂੰ ਵੀ ਚੰਗੇ ਤਰੀਕੇ ਦੇ ਨਾਲ ਦੇਖਿਆ। ਇੰਚਾਰਜ ਤੁਸੀਂ ਅੰਮ੍ਰਿਤਸਰ ਦੇ ਵੀ ਰਹੇ, ਜਲੰਧਰ ਦੇ ਵੀ ਰਹੇ, ਉਸ ਤੋਂ ਬਾਅਦ ਤੁਸੀਂ ਹੋਰ ਸੱਤਾ ਦੇ ਹਰ ਐਂਗਲ ਨੂੰ ਦੇਖਿਆ, ਲੇਕਿਨ ਲੱਗਾ ਨਹੀਂ ਕਿ ਬਈ ਪੰਜਾਬ ਦੀ ਵੀ ਸਿਆਸਤ ਦੇ ਵਿੱਚ ਮੈਂ ਜਾ ਕੇ ਕੰਮ ਕਰ ਸਕਦਾ, ਮੈਂ ਕਰਦਾ ਉੱਥੋਂ ਦੀ?
ਪਾਰਟੀ ਅਲੱਗ-ਅਲੱਗ ਕਾਰਜਕਰਤਾ ਨੂੰ ਕੰਮ ਕਰਨ ਵਾਸਤੇ ਅਲੱਗ-ਅਲੱਗ ਸੂਬਿਆਂ 'ਚ ਭੇਜਦੀ ਹੈ। ਤੁਸੀਂ ਸਿਰਫ ਪੰਜਾਬ ਦਾ ਜ਼ਿਕਰ ਕੀਤਾ, ਮੈਂ ਜਿਹੜਾ ਹਰਿਆਣਾ ਦੇ ਵਿੱਚ ਕੋਈ 3 ਮਹੀਨੇ ਚੁਣਾਵ ਦੇ ਵਿੱਚ ਮੈਂ ਹਰਿਆਣਾ ਦੇ ਵਿੱਚ ਰਿਹਾ। ਮੈਂ ਮਨੋਹਰ ਲਾਲ ਖੱਟਰ ਜੀ ਦੇ ਚੁਣਾਵ ਦਾ ਇੰਚਾਰਜ ਸੀਗਾ। ਮੈਂ ਇੱਥੇ ਜਿਹੜਾ ਪੰਚਕੂਲਾ ਕਾਲਕਾ ਜਿਹੜਾ ਇਸ ਜ਼ਿਲ੍ਹੇ ਦਾ ਮੈਂ ਇੰਚਾਰਜ ਸੀ। ਹਿਮਾਚਲ ਦੇ ਵਿੱਚ ਮੈਂ 2007, 2012, 2017 ਮੈਂ ਤਿੰਨੋਂ ਚੁਣਾਵਾਂ ਦੇ ਵਿੱਚ ਮੈਂ ਊਨਾ ਜ਼ਿਲ੍ਹੇ ਦਾ ਮੈਂ ਇੰਚਾਰਜ ਰਿਹਾ। ਮੈਂ ਬਿਹਾਰ ਚੁਣਾਵ ਦੇ ਵਿੱਚ ਮੈਂ ਉੱਥੇ ਜਿਹੜਾ ਜਿਸ ਵੇਲੇ ਕੋਵਿਡ ਦੇ ਵਕਤ 2020 'ਚ ਅਕਤੂਬਰ 'ਚ ਚੁਣਾਵ ਹੋਇਆ ਉੱਥੇ, ਅਤੇ ਮੈਂ ਉਸ ਵੇਲੇ ਮੋਦੀ ਜੀ ਦੀ ਰੈਲੀਜ਼ ਦਾ ਇੰਚਾਰਜ ਸੀਗਾ। ਮੈਂ 15 ਦਿਨ ਉੱਥੇ ਉਸ ਟਾਈਮ ਦੇ ਵਿੱਚ ਮੈਂ ਉੱਥੇ ਰਹਿ ਕੇ ਮੈਂ ਉੱਥੇ ਪਾਰਟੀ ਦਾ ਕੰਮ ਕੀਤਾ। ਫਿਰ ਉਸ ਤੋਂ ਬਾਅਦ ਪਾਰਟੀ ਨੇ ਮੇਰੀ ਡਿਊਟੀ ਦਿੱਲੀ ਦੇ ਚੁਣਾਵ 'ਚ ਲਗਾਈ। ਮੈਂ ਦਿੱਲੀ ਦੇ ਵਿੱਚ ਰਹਿ ਕੇ ਇੱਕ ਮਹੀਨਾ ਉੱਥੇ ਕੰਮ ਕੀਤਾ। ਫਿਰ ਮੇਰੀ ਪਾਰਟੀ ਨੇ ਡਿਊਟੀ ਮੇਰੀ ਆਪਣਾ ਮਹਾਰਾਸ਼ਟਰ 'ਚ ਲਗਾਈ। ਮੈਂ ਮਹਾਰਾਸ਼ਟਰ ਦੇ ਵਿੱਚ 4 ਲੋਕ ਸਭਾ ਹਲਕਿਆਂ ਦਾ ਮੈਂ ਉੱਥੇ ਦਾ ਇੰਚਾਰਜ ਸੀਗਾ, ਮੈਂ ਉੱਥੇ ਰਹਿ ਕੇ ਕੰਮ ਕੀਤਾ। ਹੁਣ ਹਾਲਿਆਂ ਦੀ ਐਤਕੀ ਰਾਜਸਥਾਨ 'ਚ ਡਿਊਟੀ ਲਗਾਈ। ਆਪਾਂ ਦੀ ਜਿੱਥੇ ਡਿਊਟੀ ਲੱਗੀ, ਆਪਾਂ ਅਸੀਂ ਡਿਊਟੀ ਦੇ ਨਾਲ ਮਤਲਬ ਰੱਖਿਆ, ਲਾਗ ਲਪੇਟ ਨਾਲ ਨਹੀਂ ਰੱਖਿਆ ਔਰ ਆਪਣਾ ਕਿੱਲਾ ਆਪਣੀ ਜਗ੍ਹਾ ਦੇ ਉੱਤੇ ਰੱਖਿਆ ਔਰ ਉੱਥੇ ਹੀ ਸੇਵਾ ਕੀਤੀ।
ਤੇ ਫਿਰ ਸਰ, ਹੁਣ ਜਿਹੜੀ ਜਿਹੜੀ ਸਿਆਸਤ ਜਿੱਥੇ ਜਿੱਥੇ ਤੁਸੀਂ ਜਾ ਕੇ, ਲੰਬੀ ਲਿਸਟ ਹੈ, ਉਹਨਾਂ ਦੀ ਸਿਆਸਤ ਦੇ ਨਾਲੋਂ ਤੁਹਾਨੂੰ ਵੱਖਰਾ ਚੰਡੀਗੜ੍ਹ ਦੀ ਸਿਆਸਤ ਕਿਵੇਂ ਵੱਖਰੀ ਲੱਗਦੀ ਹੈ? ਉਹਨਾਂ ਨਾਲੋਂ ਕੀ ਫਰਕ ਨਜ਼ਰ ਆਉਂਦਾ, ਅੰਤਰ ਕੀ ਨਜ਼ਰ ਆਉਂਦਾ ਇੱਥੇ ਦਾ?
ਦੇਖੋ, ਜਿੰਨੀਆਂ ਜਗ੍ਹਾ 'ਤੇ ਗਏ ਹੈਗੇ ਆ, ਉੱਥੇ ਇੱਕ ਅਸੈਂਬਲੀ ਦਾ ਵੀ ਇੱਕ ਆਪਣਾ ਰੋਲ ਹੁੰਦਾ। ਸਾਡੇ ਇੱਥੇ ਜਿਹੜਾ ਹੈਗਾ ਇੱਕ ਯੂਨੀਅਨ ਟੈਰੀਟਰੀ ਹੈ ਔਰ ਇੱਕ ਸਿਰਫ ਮੈਂਬਰ ਪਾਰਲੀਮੈਂਟ ਦਾ Election ਹੁੰਦਾ। ਸੋ ਬੇਸਿਕਲੀ ਇੱਕ ਇਹ ਬੁਨਿਆਦੀ ਫਰਕ ਹੈਗਾ ਚੰਡੀਗੜ੍ਹ ਦਾ ਬਾਕੀ ਜਗ੍ਹਾ ਨਾਲੋਂ।
ਤੇ ਬੁਨਿਆਦੀ ਫਰਕ ਸਰ, ਤੁਹਾਨੂੰ ਲੱਗਦਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਰਕ ਇਦਾਂ ਹੀ ਰਹੇਗਾ ਔਰ ਚੰਡੀਗੜ੍ਹ ਹੋਰ ਤਰੱਕੀ ਕਰੇਗਾ?
ਮੈਂ ਤੇ ਤੁਹਾਨੂੰ ਆਖਿਆ ਕਿ ਚੰਡੀਗੜ੍ਹ ਦਾ ਜਿਹੜਾ ਹੈਗਾ, ਅਗਲੇ 5 ਵਰੇ ਚੰਡੀਗੜ੍ਹ ਇੱਕ ਸੁਨਹਿਰਾ ਇਤਿਹਾਸ ਹੋਏਗਾ ਔਰ golden period of Chandigarh is about to begin.
ਇੱਕ ਆਖਰੀ ਸਵਾਲ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਭਾਜਪਾ ਤੇ ਸਵਾਲ ਉੱਠਦੇ ਰਹੇ ਮੇਅਰ ਇਲੈਕਸ਼ਨਸ ਨੂੰ ਲੈ ਕੇ ਕਿ ਬਹੁਤ ਤਰੀਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ, ਹੁਣ ਵੀ ਉਹੀ ਹੈ, ਇੱਕ ਪਾਸੇ ਤੁਸੀਂ ਹੋ, ਦੂਜੇ ਪਾਸੇ ਇੰਡੀਆ ਗੱਠਜੋੜ ਹੈ। ਤੁਹਾਨੂੰ ਲੱਗਦਾ ਕਿ ਹੁਣ ਲੋਕ ਉਹ ਮੇਅਰ ਵਾਲੇ ਪਰਸਪੈਕਟਿਵ ਤੋਂ ਉੱਠ ਕੇ ਆ ਕੇ ਭਾਜਪਾ ਦੇ ਵੱਲ ਫੇਰ ਰੁਖ ਕਰਨਗੇ?
ਦੇਖੋ, ਜਿਹੜੇ ਹੈਗੇ ਆ ਸ਼ਹਿਰੀ ਮੁੱਦੇ ਤੇ ਦੇਸ਼ ਦੇ ਮੁੱਦਿਆਂ 'ਚ ਬੜਾ ਫਰਕ ਹੈ। ਇਹ ਚੁਣਾਵ ਜਿਹੜਾ ਹੈਗਾ ਦੇਸ਼ ਦੇ ਮੁੱਦਿਆਂ ਦੇ ਆਧਾਰਿਤ ਇਹ ਚੁਣਾਵ ਲੜਿਆ ਜਾ ਰਿਹਾ ਔਰ ਦੇਸ਼ ਦੀ ਜਨਤਾ ਜਿਹੜਾ ਹੈ ਮੋਦੀ ਜੀ ਦੇ ਹੱਥਾਂ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ। ਮੋਦੀ ਜੀ ਦੀ ਸਰਕਾਰ ਆ ਰਹੀ ਹੈ, ਇਹਦੇ ਬਾਰੇ ਕੋਈ ਡਾਊਟ ਨਹੀਂ ਹੈ ਔਰ ਦੇਸ਼ ਦੀ ਜਨਤਾ ਉਹਨਾਂ ਦੇ ਹੱਥ ਫਿਰ ਮਜ਼ਬੂਤ ਕਰੇਗੀ। ਉਹਨਾਂ ਦੇ ਘਰ ਦੇ ਬੰਦੇ ਨੂੰ ਐਤਕੀ ਮੌਕਾ ਮਿਲਿਆ। ਜਿਹੜੇ ਲੋਕ ਮੈਨੂੰ ਆਪਣਾ ਘਰ ਦਾ ਬੱਚਾ ਸਮਝਦੇ ਆ, ਆਪਣਾ ਭਰਾ ਸਮਝਦੇ ਆ, ਆਪਣਾ ਭਾਈ ਸਮਝਦੇ ਆ, ਅੱਜ ਉਹਨਾਂ ਨੂੰ ਵੀ ਲੱਗ ਰਿਹਾ ਕਿ ਭਾਈ ਸੰਜੇ ਟੰਡਨ ਸਾਡੇ ਵਿਸ਼ਿਆਂ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚੋਂ ਸਾਡੇ ਕੰਮ ਛੇਤੀ ਤੋਂ ਛੇਤੀ ਕਰਾ ਕੇ ਲਿਆਏਗਾ। ਇਹ ਇੱਕ ਪਿਆਰ ਹੈ, ਇੱਕ ਮੁਹੱਬਤ ਹੈ, ਇੱਕ ਇਹ ਵਜੂਦ ਹੈ ਜਿਹਦੇ ਕਰਕੇ ਲੋਕ ਮੈਨੂੰ ਜਾਪਦਾ ਕਿ ਇੱਥੋਂ ਮੈਨੂੰ ਜਿਹੜਾ ਹੈਗਾ ਆਸ਼ੀਰਵਾਦ ਦੇਣਗੇ ਔਰ ਮੋਦੀ ਜੀ ਦੇ ਹੱਥਾਂ ਨੂੰ ਮਜ਼ਬੂਤ ਕਰਨਗੇ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀਗੇ ਸੀਨੀਅਰ ਲੀਡਰ ਜਿਹੜੇ ਭਾਜਪਾ ਦੇ ਨੇ ਔਰ ਹੁਣ ਚੰਡੀਗੜ੍ਹ ਤੋਂ ਉਮੀਦਵਾਰ ਵੀ ਨੇ ਐਮਪੀ ਦੇ, ਸੰਜੇ ਟੰਡਨ ਜੀ ਦੇ ਨਾਲ। ਉਹਨਾਂ ਨੇ ਕਿਹਾ ਕਿ ਆਉਣ ਵਾਲਾ ਭਵਿੱਖ ਚੰਡੀਗੜ੍ਹ ਦਾ ਸੁਨਹਿਰਾ ਹੋਏਗਾ ਔਰ 5 ਸਾਲ ਇਤਿਹਾਸ ਦੇ ਸੁਨਹਿਰੇ ਸਾਲ ਹੋਣਗੇ। ਹੁਣ ਦੇਖਣਾ ਹੋਏਗਾ ਕਿ ਲੋਕ ਕਿਸ ਤਰੀਕੇ ਦੇ ਨਾਲ ਚੋਣਾਂ ਦੇ ਵਿੱਚ ਭਾਜਪਾ ਦਾ ਸਾਥ ਦਿੰਦੇ ਨੇ ਔਰ ਕਿੰਨਾ ਕਿੰਨਾ ਮੁੱਦਿਆਂ ਤੇ ਲੋਕ ਆ ਕੇ ਖੜਦੇ ਨੇ ਔਰ ਪਰਚਮ ਪਾਰਟੀ ਦਾ ਬੁਲੰਦ ਕਰਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.